ਕੰਚਨ ਕੁਮਾਰੀ ਉਰਫ ਕਮਲਕੌਰ ਦੇ ਕਤਲ ਤੋਂ ਬਾਅਦ ਬਹੁਤ ਸਾਰੀਆਂ ਟਿੱਪਣੀਆਂ ਅਮਰਪਾਲ ਸਿੰਘ ਮੈਰੋਂ ਦੇ ਹੱਕ ਅਤੇ ਵਿਰੋਧ ਦੇ ਵਿੱਚ ਹੋ ਰਹੀਆਂ ਨੇ ਵਿਰੋਧ ਕਰਨ ਵਾਲਿਆਂ ਦਾ ਤਰਕ ਹੈ ਕਿ ਅਮਰਪਾਲ ਸਿੰਘ ਮੈਰੋਂ ਨੇ ਇਹ ਕੰਮ ਠੀਕ ਨਹੀਂ ਕੀਤਾ ਕਿਸੇ ਨੂੰ ਪਿਆਰ ਨਾਲ ਵੀ ਸਮਝਾਇਆ ਜਾ ਸਕਦਾ ਹੈ ਜਦੋਂ ਕਿ ਅਮਰਪਾਲ ਸਿੰਘ ਦੇ ਹੱਕ ਵਿੱਚ ਭੁੱਤਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਇਹਨਾਂ ਲੋਕਾਂ ਨੂੰ ਸਮਝਾਇਆ ਜਾ ਚੁੱਕਾ ਸੀ ਪਰ ਇਹ ਲੋਕ ਹੁਣ ਤੱਕ ਨਹੀਂ ਸਮਝੇ ਤੇ ਜਿਸ ਕਰਕੇ ਇਸ ਘਟਨਾ ਨੂੰ ਅੰਜਾਮ ਦੇਣਾ ਪਿਆ ਅਜਿਹੇ ਦੇ ਵਿੱਚ ਭਾਈ ਅਮਰਪਾਲ ਸਿੰਘ ਮਹਿਰੋਂ ਦੀ ਇੱਕ ਪੁਰਾਣੀ ਵੀਡੀਓ ਜਿਹੜੀ ਕਿ 2022 ਦੀ ਦੱਸੀ ਜਾ ਰਹੀ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਜਿਸ ਵਿੱਚ ਅਮਰਪਾਲ ਸਿੰਘ ਮਹਿਰੋਂ ਅਤੇ ਕੰਚਨ ਕੁਮਾਰੀ ਦੇ ਨਾਲ ਨਾਲ ਇੱਕ ਹੋਰ ਵਿਅਕਤੀ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਅਮਰਪਾਲ ਸਿੰਘ ਮਹਿਰੋਂ ਇਸ ਵੀਡੀਓ ਵਿੱਚ ਕੰਚਨ ਕੁਮਾਰੀ ਦੇ ਨਾਲ ਕੀ ਗੱਲਬਾਤ ਕਰਦਾ ਹੈ ਲਓ ਤੁਸੀਂ ਵੀ ਸੁਣੋ ਨਹੀਂ ਮੈਨੂੰ ਮੈਂ ਮੇਰੀ ਗੱਲ ਸੁਣੋ ਦੇਖ ਆਪਾਂ ਦੋਸਤ ਮੰਨੀ ਹੈਗੇ ਇੱਕ ਦੂਜੇ ਦੇ ਨਾ ਸੀ ਕਿਸੇ ਤੋਂ ਕੁਝ ਲੈਣਾ ਹਾਂਜੀ ਹਾਂਜੀ ਉਹ ਕੋਈ ਉਹ ਕੰਮ ਕਦੇ ਨਾ ਕਰੋ ਜਿਹੜਾ ਅਸੀਂ ਆਪਦੇ ਪਰਿਵਾਰ ਚ ਬਹਿ ਕੇ ਨਹੀਂ ਸੁਣ ਸਕਦੇ ਹੋਰ ਬਹੁਤ ਕੰਮ ਆ ਬਾਈ ਚੰਗਾ ਭਲਾ ਹੈਗਾ ਯਾਰ ਤੈਨੂੰ ਦੱਸ ਕੀ ਹੋਇਆ ਯਾਰ ਕੰਮ ਕਰਨਾ ਹੈ ਬਾਬਾ ਜੀ ਮਤੇ ਬਈ ਦੱਸ ਮੈਨੂੰ ਇੱਕ ਗੱਲ ਦੱਸ ਇਹ ਇੱਕ ਨਾ ਦਸਾਂ ਮਿੰਟਾਂ ਦਾ ਆਖਾਂ ਦਾ ਸੁਆਦ ਕੀ ਮਿਲਦਾ ਨਮਾ ਚਮਕੀਲਾ ਆ ਗਿਆ ਸੀ ਸਾਨੂੰ ਪਤਾ ਹੈ ਇਸ ਗੱਲ ਦਾ ਭੈਣੇ ਅਸੀਂ ਵੇਖੋ ਭੈਣ ਕਹਿਣਾ ਤੇ ਜਿਹੜੀ ਚੀਜ਼ ਭੈਣ ਕਰ ਰਹੀ ਆ ਉਹ ਚੰਗੀ ਆ ਦੇਖੋ ਤੁਸੀਂ ਤਾਂ ਆਪ ਦਾ ਘਰ ਬਣਾ ਲੋਂਗੇ ਕਈ ਘਰ ਖਰਾਬ ਹੋ ਜਾਣੇ ਨਸ਼ਾ ਤੇ ਇੱਕ ਇਹ ਕੰਮ ਇਹੋ ਜੀ ਚੀਜ਼ ਆ ਜਿਹੜੇ ਘਰ ਪਟ ਦਿੰਦੇ ਆ ਹਾਂਜੀ ਬਾਬਾ ਜੀ ਤੁਸੀਂ ਅਸੀਂ ਵੀ ਦੇਖੋ ਅਸੀਂ ਵੀ ਕੋਈ ਬਾਲੇ ਟਾਟਾ ਬੜਨ ਆਲੇ ਨਹੀਂ ਹੈਗੇ ਤੁਸੀਂ ਦੇਖੋ ਅਸੀਂ ਕਾਹਦੇ ਕਰਕੇ ਤੁਰੇ ਫਿਰਦੇ ਆ ਤੁਸੀਂ ਦੇਖੋ ਪੰਜਾਬ ਦੇ ਵਿੱਚ ਜੇ ਤੁਸੀਂ ਇਹ ਕੰਮ ਕੀਤਾ ਸਾਡਾ ਦਿਲ ਦੁਖਦਾ ਵੀ ਯਾਰ ਆਉਣ ਵਾਲੇ ਜਿਹੜੇ ਬੱਚੇ ਹੋਣਗੇ ਉਹ ਗਲਤ ਰਾਹ ਤੇ ਜਾਣਗੇ ਜਦੋਂ ਤੁਸੀਂ ਇੱਕ ਗੱਲ ਸੋਚੋ ਤੁਹਾਡੇ ਬੱਚੇ ਹੋਣਗੇ ਨਾ ਤੇ ਭੈਣੇ ਉਹ ਆਸ਼ਕ ਬਣ ਗਏ ਨਾ ਸਿਰੇ ਦੇ ਹਾਂਜੀ ਹਾਂਜੀ ਦੇਖੋ ਉਹਨਾਂ ਨੂੰ ਜਿਹੜਾ ਦੁੱਖ ਦੇਣੀ ਆ ਹਾਂਜੀ ਹਾਂਜੀ ਤੇ ਤੁਸੀਂ ਵੀ ਭਾਈ ਸੋਚੋ ਇਹਨਾਂ ਗੱਲਾਂ ਬਾਰੇ ਕੀ ਰੱਖਿਆ ਕਰਕੇ ਦੇਖੋ ਦੇਖੋ ਤੁਹਾਡੇ ਨਾਲ ਕਰਾ ਆਪਣੀ ਕੋਈ ਦੋਸ਼ਮਣੀ ਆ ਆਪਾਂ ਇਕੱਠੇ ਰਹਿ ਲਾਂਗੇ ਜਾਂ ਆਪਾਂ ਇੱਕ ਪੰਜਾਬ ਦੇ ਆ ਤੁਸੀਂ ਵਧੀਆ ਕੰਮ ਕਰੋ ਸਾਰੇ ਜੇ ਤੁਹਾਨੂੰ ਚਾਰ ਬੰਦੇ ਤੁਹਾਡੇ ਨਾਲ ਜੁੜੇ ਜਾਂ ਕੋਈ ਚੰਗੀ ਚੀਜ਼ ਪੇਸ਼ ਕਰੋ ਹਨਾ ਜਾਂ ਆਪਾਂ ਯਾਰ ਉਹ ਗੱਲਾਂ ਪਰ ਮੰਨਦੇ ਆ ਠੀਕ ਆ ਇਹਦੇ ਚ ਕਮਾਈ ਤਾਂ ਹੈ ਤੁਸੀਂ ਮੈਨੂੰ ਦੱਸੋ ਨਾ ਤਾਂ ਇੱਥੇ ਜਿਹਨੇ ਦੁਨੀਆ ਜਿੱਤੀ ਆ ਉਹ ਰਿਆ ਵਾ ਹਾਂਜੀ ਹਾਂਜੀ ਇੱਥੇ ਕੋਈ ਬੰਦਾ ਜਾਉਂਦਾ ਨਹੀਂ ਰਿਆ ਨਾ ਸਾਧੂ ਸੰਤ ਰਹੇ ਆ ਸਿਰਫ ਉਹਨਾਂ ਦਾ ਨਾਮ ਜਰੂਰ ਰਹਿ ਗਿਆ ਉਹਨਾਂ ਨੂੰ ਲੋਕ ਪੂਜਦੇ ਆ ਪਰ ਤੁਸੀਂ ਜਾਓਗੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਮਰਨਾ ਸਭ ਨੇ ਅਸੀਂ ਵੀ ਤੁਸੀਂ ਵੀ ਹਾਂਜੀ ਤੁਹਾਨੂੰ ਪਤਾ ਜਦੋਂ ਤੁਸੀਂ ਮਰੇ ਤੇ ਜੇ ਇਹ ਕੰਮ ਨਾ ਛੱਡੇ ਲੋਕ ਕੀ ਕਹਿਣਗੇ 100 ਚ 90 ਲੋਕ ਇਹ ਕਹਿਣਗੇ ਸ਼ੁਕਰ ਆ ਫਾਰੀ ਸੀਗਾ ਦੁਨੀਆ ਤੇ ਮਰਗੇ ਹਾਂ ਠੀਕ ਹੈ ਤੇ ਤੁਸੀਂ ਵਧੀਆ ਕੰਮ ਕਰੋ ਆਪ ਤਾਂ ਕੋਈ ਨਾ ਭੈਣੇ ਸਾਡੀ ਕਿਸੇ ਨਾ ਤੁਹਾਡੇ ਨਾਲ ਕੋਈ ਦਸ਼ਮਣੀ ਜਾਂ ਅਸੀਂ ਗੁੱਸੇ ਨਹੀਂ ਪਰ ਗੁੱਸਾ ਆਉਂਦਾ ਜਦੋਂ ਤੁਸੀਂ ਮੈਨੂੰ ਦੱਸੋ ਕੀ ਸੋਚ ਕੇ ਤੁਸੀਂ ਇਹ ਕਹਿ ਰਹੇ ਆਂ ਵੀ ਅਸੀਂ ਠਰ ਕੀਤੀਵੇਂਗਾ ਪੰਜਾਬ ਦੀਆਂ ਕੁੜੀਆਂ ਵੀ ਠਰ ਕੀ ਹੋ ਸਕਦੀਆਂ ਭੈਣੇ ਦੱਸ ਤੁਹਾਨੂੰ ਗਲਤ ਨਹੀਂ ਕਿਹਾ ਅਸੀਂ ਇਹ ਕਿਹਾ ਤੁਸੀਂ ਗਲਤ ਨਹੀਂ ਤੁਸੀਂ ਸਹੀ ਆ ਪਰ ਇੱਕ ਗੱਲ ਦੱਸੋ ਜਿਹੜੇ ਕੰਮ ਤੁਸੀਂ ਕਰਦੇ ਉਹਦੇ ਨਾਲ ਗੰਦ ਪੈ ਰਿਹਾ ਸੀ ਕਿ ਹਾਂ ਪੈਂਦਾ ਹੈ ਹਾਂ ਪੈਂਦਾ ਹੈ ਹਾਂ ਇਸ ਕਰਕੇ ਅਸਰਦਗੀ ਤਾਂ ਗੱਲ ਹੁੰਦੀ ਆ ਤੁਸੀਂ ਜੇ ਸਾਨੂੰ ਕਿਸੇ ਸੰਦੀ ਭੈਣੇ ਲੋੜ ਆ ਤੁਸੀਂ ਸਾਨੂੰ ਦੱਸੋ ਤੁਸੀਂ ਕਹਿੰਦੇ ਬਾਪੂ ਦਾ ਇਲਾਜ ਕਰਾਉਣਾ ਤੁਸੀਂ ਸਾਨੂੰ ਦੱਸੋ ਅਸੀਂ ਫ੍ਰੀ ਕਰਾਂਗੇ ਜੀ ਕਦੇ ਵੀ ਕਦੇ ਵੀ ਤੁਹਾਨੂੰ ਲੋੜ ਪੈਂਦੀ ਜਾਂ ਕੋਈ ਗੱਲਬਾਤ ਆ ਕੋਈ ਤੰਗੀ ਤੋਰ ਸੀ ਤੁਸੀਂ ਸਾਨੂੰ ਦੱਸੋ ਅਸੀਂ ਬੈਠੇ ਆ ਕਾਦੇ ਆਸਤੇ ਲੋਕਾਂ ਆਸਤੇ ਆ ਅਸੀਂ ਕਦੇ ਘਰੇ ਨਹੀਂ ਕੁਛ ਭੇਜਦੇ ਅਸੀਂ ਘਰ ਦੇ ਆਸਤੇ ਨਹੀਂ ਆਪਦੇ ਮਾਪਿਓ ਭੈਣਾ ਭਰਾਵਾਂ ਵਾਸਤੇ ਨਹੀਂ ਜਾਂਦੇ ਅਸੀਂ ਅਸੀਂ ਸੋ ਤੁਸੀਂ ਜੇ ਸਾਨੂੰ ਤੁਸੀਂ ਕਿਹਾ ਹੁੰਦਾ ਵੀ ਵੀਰੇ ਵੀ ਆਹ ਪ੍ਰੋਬਲਮ ਆ ਤੇ ਅਸੀਂ ਨਾ ਪਹੁੰਚਦੇ